ਹਾਂਜੀ, ਤਾਂ welcome back teach visa Punjabi channel ਤੇ। ਉਮੀਦ ਕਰਾਂਗਾ ਮਿੱਤਰੋ ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ ਵੀਰੋ, 25 ਤੋਂ 30 ਲੱਖ ਰੁਪਈਆ ਜਾਂ 20 ਤੋਂ 25 ਲੱਖ ਰੁਪਈਆ ਇਟਲੀ ਜਾਣ ਤੇ ਲੱਗਦਾ ਵੇ, ਇੰਡੀਆ ਤੋਂ, ਪਾਕਿਸਤਾਨ ਤੋਂ। ਤੇ ਇਹ ਪੈਸੇ ਲਾਉਣ ਤੋਂ ਪਹਿਲਾਂ, ਕਿਸੇ ਵੀ ਏਜੰਟ ਨੂੰ ਦੇਣ ਤੋਂ ਪਹਿਲਾਂ ਮੇਰੀ ਇਸ ਵੀਡਿਓ ਨੂੰ ਸੁਣ ਲਵੋ। ਇਹ ਬੜੀ ਮੈਂ ਵੀਡਿਓ ਬਣਾਈ ਤੇ ਤਕਰੀਬਨ ਕੋਈ 3 ਮਿੰਟਾਂ ਤੋਂ ਵੱਧ ਦੀ ਮੈਂ ਵੀਡਿਓ ਕੋਸ਼ਿਸ਼ ਕਰਾਂਗਾ ਕਿ ਨਾ ਬਣੇ। ਵੀਰੋ, 2 Number paper ਭਰੇ ਜਾਣ ਡਏ ਨੇ। ਮੈਂ ਮਾਰਚ ਦੇ ਮਹੀਨੇ ਦੇ ਵਿੱਚ ਵੀ ਦੱਸਿਆ ਸੀ ਕਿ 2 Number paper ਭਰੇ ਜਾਣ ਡਏ ਨੇ। ਉਦੋਂ ਤੁਸੀਂ ਏਜੰਟਾਂ ਨੂੰ ਪੈਸੇ ਦੇ ਛੱਡੇ ਨੇ, ਕੋਈ 2-2, 3-3 ਲੱਖ ਰੁਪਈਆ, ਆਪਣਾ ਪਾਸਪੋਰਟ ਦੇ ਛੱਡਿਆ ਵੇ ਜਾਂ ਪਾਸਪੋਰਟ ਦੀਆਂ ਕਾਪੀਆਂ ਦੇ ਛੱਡੀਆਂ ਨੇ, ਪੈਸੇ ਦੇ ਰਹੇ ਨੇ। ਹੁਣ ਇਸ ਟਾਈਮ ਧੋਖੇ ਸਾਹਮਣੇ ਆ ਰਹੇ ਨੇ ਨਿਕਲ ਕੇ। ਵੀਰੋ, ਇੰਡੀਆ ਦੇ ਹੀ ਰਹਿਣ ਵਾਲੇ ਇੰਸਟਾਗ੍ਰਾਮ ਤੇ ਮੈਨੂੰ ਦੋ ਵੀਰਾਂ ਨੇ ਮੈਸੇਜ ਕੀਤਾ ਕਿ ਅਸੀਂ 3-3 ਲੱਖ ਰੁਪਈਆ ਇੱਕ ਏਜੰਟ ਨੂੰ ਦਿੱਤਾ ਸੀ। ਉਹਨੂੰ ਹੁਣ ਅਸੀਂ ਫੋਨ ਕਰਨੇ ਆਂ, ਫੋਨ ਨਹੀਂ ਚੁੱਕਦਾ ਹੈ, ਨਾ ਹੀ ਉਹਦਾ ਕੋਈ ਪਤਾ ਵੇ ਕਿ ਉਹ ਕਿੱਥੇ ਟੁਰ ਗਿਆ ਵੇ। 6 ਲੱਖ ਰੁਪਈਆ ਇਹਨਾਂ ਦੋਵਾਂ ਵੀਰਾਂ ਨੇ ਏਜੰਟ ਨੂੰ ਦਿੱਤਾ, 3-3 ਲੱਖ ਰੁਪਈਆ ਕਰਕੇ, ਤੇ ਬਾਕੀ ਹੋਰੇ ਕਿੰਨਿਆਂ ਵੀਰਾਂ ਨੇ ਦਿੱਤਾ ਨੇ ਪੈਸੇ ਇਟਲੀ ਦੇ ਪੇਪਰ ਜਿਹੜੇ ਭਰੇ ਗਏ ਸਨ। ਹੁਣ ਨਾ ਤੇ ਉਹ ਏਜੰਟ ਲੱਭਦਾ ਪਿਆ ਤੇ ਨਾ ਹੀ ਉਹਨਾਂ ਦੇ ਕੋਈ ਪਾਸਪੋਰਟ ਦਾ ਕੋਈ ਪਤਾ ਪੁਤਾ ਹੈ ਵੇ। ਏਜੰਟ ਮੇਰੇ ਹਿਸਾਬ ਦੇ ਨਾਲ ਤੇ ਪੈਸੇ ਪੂਸੇ ਲੈ ਕੇ ਤੇ ਆਪ ਹੀ ਕਿਸੇ ਦੂਸਰੇ ਮੁਲਕ ਜਾ ਕੇ ਤੇ ਆਪਣਾ ਰਹਿਣ ਲੱਗ ਪਿਆ ਵੇ। ਇਹ ਸੂਰਤ ਹਾਲ ਏ। ਮੈਂ ਹਰ ਇੱਕ ਵੀਰ ਨੂੰ ਕਹਿਨਾ ਵਾਂ ਕਿ ਇਟਲੀ ਦੇ ਪੇਪਰ ਭਰਨ ਤੋਂ ਪਹਿਲਾਂ ਪਹਿਲੇ ਨੰਬਰ ਤੇ ਇਹ ਵੇ ਕਿ ਕੋਸ਼ਿਸ਼ ਕਰੋ ਕਿ ਜੇ ਤੁਹਾਡਾ ਕੋਈ ਜਾਣਨ ਵਾਲਾ ਇਟਲੀ ਦੇ ਵਿੱਚ ਹੈ ਵੇ ਤੇ ਉਹਦੇ ਥਰੂ ਪੇਪਰ ਭਰੋ। ਜੇ ਕੋਈ ਤੁਹਾਡਾ ਜਾਣਨ ਵਾਲਾ ਨਹੀਂ ਹੈ ਇਟਲੀ ਦੇ ਵਿੱਚ, ਤੇ ਫਿਰ ਕਿਸੇ ਉਸ ਏਜੰਟ ਦੇ ਜ਼ਰੀਏ, ਉਸ ਬੰਦੇ ਦੇ ਜ਼ਰੀਏ ਪੇਪਰ ਭਰਵਾਓ, ਜਿਹੜਾ ਬੰਦਾ ਤੁਹਾਨੂੰ ਜਾਣਦਾ ਹੈ, ਜਿਹੜਾ ਬੰਦਾ ਧੋਖਾ ਨਹੀਂ ਕਰ ਸਕਦਾ, ਉਹਦੇ ਕੋਲੋਂ ਪੇਪਰ ਭਰੋ। ਕਿਸੇ ਵੀ ਆਵੇ ਤਾਵੇ ਬੰਦੇ ਦੇ ਕੋਲ ਪੇਪਰ ਨਾ ਭਰਿਆ ਕਰੋ। ਬਹੁਤਾ ਧੋਖਾ ਵੇ, ਬਹੁਤਾ ਫਰਾਡ ਏ। ਇਹਨਾਂ ਦਿਨਾਂ ਦੇ ਵਿੱਚ ਇਟਲੀ ਦੇ ਪੇਪਰ ਮੋਸਟਲੀ ਧੋਖਾ ਹੀ ਏ, ਤੇ ਜਿੰਨਾ ਤੁਸੀਂ ਸਾਵਧਾਨ ਹੋ ਕੇ ਪੇਪਰ ਭਰੋਗੇ, ਓਨਾ ਹੀ ਤੁਹਾਡੇ ਲਈ ਫਾਇਦਾ ਰਵੇਗਾ। ਹੁਣ 2 ਨੰਬਰ ਨੋਲੇਓਸ ਤੇ 2 ਨੰਬਰ ਦੁਮਾਂਦੇ, 2 ਨੰਬਰ ਵਰਕ ਪਰਮਿਟ ਕੰਪਿਊਟਰ ਤੇ ਬਹਿ ਕੇ ਏਜੰਟ ਬਣਾਉਂਦੇ ਨੇ, ਤੁਹਾਨੂੰ ਉਹਦਾ ਸਕਰੀਨਸ਼ਾਟ ਸੈਂਡ ਕਰਦੇ ਨੇ ਜੀ ਇਹ ਵੇਖ ਲਓ ਛੇਤੀ ਛੇਤੀ। ਉਹ ਓਰੀਜਨਲ ਨਹੀਂ ਘੱਲਦੇ ਆ, ਕਿਉਂਕਿ ਓਰੀਜਨਲ ਸ਼ੈ ਹੁੰਦੀ ਹੋਈ ਨਹੀਂ। ਤੁਹਾਡੇ ਕੋਲੋਂ ਪੈਸੇ ਮੰਗਾਉਂਦੇ ਨੇ ਤੇ ਫੇਰ ਉਹ ਆਪੀ ਜਿਹੜਾ ਨਾ ਉਹ ਕਿਸੇ ਦੂਸਰੇ ਮੁਲਕ ਜਾ ਕੇ ਸੈਟਲ ਹੋਈ ਜਾਂਦੇ ਨੇ। ਤੇ ਮਿਹਰਬਾਨੀ ਹੋਵੇਗੀ ਵੀਰੋ, ਮੈਂ ਪਹਿਲਾਂ ਵੀ ਮਾਰਚ ਦੇ ਵਿੱਚ ਜਦੋਂ ਪੇਪਰ ਓਪਨ ਹੋਏ ਸਨ, ਮੈਂ ਉਦੋਂ ਤੁਹਾਨੂੰ ਦੱਸਿਆ ਸੀ ਕਿ ਬਹੁਤੇ 2 ਨੰਬਰ ਨੇ ਏਜੰਟ, ਤੇ ਇਹਨਾਂ ਏਜੰਟਾਂ ਕੋਲੋਂ ਬਚ ਕੇ ਤੇ ਆਪਣੇ ਪੈਸੇ ਤੇ ਆਪਣੇ ਟਾਈਮ ਦਾ ਤੁਸੀਂ ਆਪ ਹੀ ਜਿਹੜਾ ਨਾ ਉਹ ਹਿਸਾਬ ਲਾਣਾ ਵੇ। ਏਜੰਟ ਤੇ 2 ਨੰਬਰ ਬਹੁਤੇ ਨੇ, ਟਾਈਮ ਵੇਸਟ ਕਰਨਗੇ ਤੇ ਪੈਸਾ ਲੈ ਕੇ ਤੁਹਾਡਾ ਨੱਸ ਜਾਣਗੇ। ਤੇ ਬਿਹਤਰ ਇਹ ਹੀ ਹੈ ਮਿੱਤਰੋ, ਉਹਦੇ ਜ਼ਰੀਏ ਅਪਲਾਈ ਕਰੋ ਜਿਹਨੂੰ ਤੁਸੀਂ ਜਾਣਦੇ ਹੋ। ਇੰਸਟਾਗ੍ਰਾਮ ਤੇ ਫਾਲੋ ਕਰ ਲਿਓ, ਉਹਦੇ ਤੇ ਮੈਂ ਇੱਕ ਡਿਟੇਲ ਲਾਈਵ ਸੈਸ਼ਨ ਕਰਾਂਗਾ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਏਜੰਟਾਂ ਕੋਲੋਂ ਕਿਹੜੀਆਂ ਕਿਹੜੀਆਂ ਗੱਲਾਂ ਪੁੱਛਣੀਆਂ ਨੇ। ਇਸ ਚੈਨਲ teach visa Punjabi ਨੂੰ ਸਬਸਕ੍ਰਾਈਬ ਕਰੋ ਤੇ ਇੰਸਟਾਗ੍ਰਾਮ ਦੀ ਆਈਡੀ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ, ਜ਼ਰੂਰ ਫਾਲੋ ਕਰ ਲਿਓ ਵੀਰੋ।